ਬਹੁਤ ਕਰ ਲਿਆ, ਉਹਨਾਂ ਦਾ ਇੰਟਰਵਿਊ ਕਰਨਾ। ਤੁਸੀਂ ਦੇਖ ਰਹੇ ਹੋ Azad TV News channel ਤੇ ਮੈਂ ਹਾਂ ਬਿਨੂ। ਤੁਸੀਂ ਦੇਖ ਰਹੇ ਹੋ Azad TV News channel ਤੇ ਮੈਂ ਹਾਂ ਬਿਨੂ ਸ਼ਰਮਾ। ਇਸ ਸਮੇਂ ਫਿਲਮ ਢੂੰਡ ਦੇ ਸੈੱਟ ਤੇ ਪਹੁੰਚਿਆ, ਜਿਹਦੀ ਸ਼ੂਟਿੰਗ ਰੋਪੜ ਵਿੱਚ ਚੱਲ ਰਹੀ ਹੈ। ਇੱਕ ਪ੍ਰੋਪਰ ਬਾਲੀਵੁੱਡ ਫਿਲਮ ਹੈ, ਵੱਡੀ ਕਾਸਟ ਹੈ ਫਿਲਮ 'ਚ। ਤੇ ਇਸ ਸਮੇਂ ਸਾਡੇ ਨਾਲ ਐਕਟਰਸ Manni Boparai, ਜੋ ਡਾਇਰੈਕਟਰ ਵੀ ਇਹਨਾਂ ਐਕਟਰਸ ਵੀ ਨੇ, ਤੇ ਐਕਟਰ Tiger ਜੀ ਮੌਜੂਦ ਨੇ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਫਿਲਮ ਵਿੱਚ ਕੀ ਕੀ ਇੰਟਰਸਟਿੰਗ ਫੈਕਟਰਸ ਨੇ, ਕੀ ਕੀ ਹਾਈਲਾਈਟਸ ਨੇ, ਕੀ ਕੀ USP ਹੈ। ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਫਿਲਮ ਢੂੰਡ ਕਰ ਰਹੇ ਹਾਂ ਜੀ। ਇੱਕ ਖੋਜ ਦੇ ਉੱਤੇ ਇੱਕ ਫਿਲਮ ਬਣੀ ਹੋਈ ਹੈ, ਜਿਹਦੇ ਵਿੱਚ ਮੈਂ ਇੱਕ ਬਹੁਤ ਅਹਿਮ ਕਰੈਕਟਰ ਨਿਭਾ ਰਹੀ ਹਾਂ, ਕਰੈਕਟਰ ਮੇਨ ਲੀਡ ਹੀ ਨਿਭਾ ਰਹੀ ਹਾਂ। ਇੱਕ ਇਹੋ ਜਿਹਾ ਇੰਸੀਡੈਂਸ ਹੋ ਜਾਂਦਾ ਹੈ ਜਿਹਦੇ ਪਿੱਛੇ ਮੈਂ ਬੈਕ ਟੂ ਬੈਕ ਕਤਲ 'ਤੇ ਕਤਲ ਕਰੀ ਜਾ ਰਹੀ ਹਾਂ, ਬਟ ਤੁਹਾਨੂੰ ਐਂਡ ਤੱਕ ਪਤਾ ਨਹੀਂ ਲੱਗਣਾ ਕਿ ਕਤਲ ਕਿਵੇਂ ਅਤੇ ਕਿਵੇਂ ਡਿਜ਼ਾਈਨ ਕੀਤੇ ਗਏ ਨੇ। ਬਹੁਤ ਅੱਛੀ ਰਿਟਨ ਹੈ ਫਿਲਮ, ਬਹੁਤ ਪਿਆਰੀ ਜੋ ਅਸੀਂ ਬਣਾਉਣ ਜਾ ਰਹੇ ਹਾਂ।
ਤੇ ਤੁਸੀਂ ਕੀ ਕਹਿਣਾ ਚਾਹੋਗੇ Tiger?
ਪਹਿਲਾਂ ਤਾਂ ਆਜ਼ਾਦ ਚੈਨਲ ਦੇਖਣ ਵਾਲੇ ਸਾਰੇ ਮੇਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੇਰੀ ਛੋਟੀ ਭੈਣ ਬਿੱਲੂ ਨੂੰ ਬਹੁਤ ਸਾਰਾ ਪਿਆਰ। ਭੈਣ, ਬਹੁਤ ਅੱਛੀ ਪਿਕਚਰ ਬਣ ਰਹੀ ਆ ਤੇ ਮੈਨੂੰ ਮੇਰਾ ਕਰੈਕਟਰ ਬਹੁਤ ਪਸੰਦ ਆ, ਜਿਹਦੇ ਅੰਦਰ ਮੈਂ ਵਿਲਨ ਦਾ ਕਰਾਂ। ਤੁਹਾਨੂੰ ਪਤਾ ਮੇਰੀ ਨੈਗੇਟਿਵ ਸ਼ੇਡ ਆ, ਮੇਰੀ ਲੁੱਕ ਥੋੜ੍ਹੀ ਨੈਗੇਟਿਵ ਆ, ਤੇ ਉਹਦੇ ਅਕੋਰਡਿੰਗ ਮੈਨੂੰ ਇਹਨਾਂ ਨੇ ਵਿਕਰਮ ਗੁੱਜਰ ਦਾ ਇੱਕ ਕਰੈਕਟਰ ਦਿੱਤਾ। ਜਦੋਂ ਮੈਨੂੰ ਰਾਈਟਰ ਮਿਲੇ ਤੇ ਮੈਨੂੰ ਕਹਿੰਦਾ, ਯਾਰ ਇਹ ਕਰੈਕਟਰ ਹੀ ਤੁਹਾਡੇ ਲਈ ਲਿਖਿਆ ਗਿਆ ਵੀ ਤੁਸੀਂ ਬਾਲੀਵੁੱਡ ਡਿਜ਼ਰਵ ਕਰਦੇ ਹੋ ਤਾਂ ਤੁਹਾਨੂੰ ਇਹ ਕਰਨਾ ਚਾਹੀਦਾ। ਤਾਂ ਮੈਨੂੰ ਸੁਣਦੇ ਸਾਰ ਪਹਿਲੀ ਵਾਰੀ ਮੈਂ ਕਹਿੰਦਾ, ਯਾਰ ਓਕੇ ਓਕੇ, ਮੈਂ ਕਰੂੰਗਾ। ਤੇ ਬਸ ਫਿਰ ਪਿਕਚਰ ਸਟਾਰਟ ਹੋ ਗਈ ਤੇ ਅਸੀਂ ਲੱਗੇ, ਤੇ ਜਦੋਂ ਮੈਂ ਆਪਣੀ ਲੁੱਕ ਦੇ ਵਿੱਚ ਆਇਆ ਤਾਂ ਇਹਨਾਂ ਨੇ ਜੋ ਮੈਨੂੰ ਲੁੱਕ ਦਿੱਤੀ, ਹੁਣ ਤੁਸੀਂ ਦੇਖ ਸਕਦੇ ਹੋ, ਤੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਕਿਹਾ ਯਾਰ ਤੁਸੀਂ ਸੰਜੇ ਦੱਤ ਬਣਾਤਾ ਮੈਨੂੰ ਵਾਸਤੇ ਵਾਲਾ।
ਇਹਨਾਂ ਦੀ ਲੁੱਕ ਤੁਸੀਂ ਬਾਲੀਵੁੱਡ ਦੇ ਸੰਜੇ ਦੱਤ ਐਕਟਰ ਦਾ ਦੇਖੇ ਹੋਣਗੇ, ਬਾਲੀਵੁੱਡ ਦੇ ਸੰਜੇ ਦੱਤ ਨੇ, ਇਹ ਪੰਜਾਬੀ ਇੰਡਸਟਰੀ ਸੰਜੇ ਦੱਤ ਨੇ, ਜਿੱਦਾਂ ਥੋੜਾ ਲੁੱਕ ਵਾਈਜ਼ ਹੈ ਨਾ। ਇੱਕ ਇੱਕ ਗੁੱਜਰ ਦਾ ਕਰੈਕਟਰ ਹੈ, ਕਿੱਦਾਂ ਨੇ ਸ਼ੇਡਸ ਨੇ ਵਿੱਚ, ਨੈਗੇਟਿਵ ਸ਼ੇਡਸ ਵੀ ਨੇ, ਪੋਜ਼ਿਟਿਵ ਸ਼ੇਡਸ ਦਾ ਕੋਈ ਚਾਂਸ ਹੈ ਨਹੀਂ, ਜ਼ਿਆਦਾਤਰ ਥੋੜੇ ਨੈਗੇਟਿਵ ਸ਼ੇਡਸ ਨੇ। ਤੁਸੀਂ ਪੂਰੀ ਤਰ੍ਹਾਂ ਕਰੈਕਟਰ ਵਿੱਚ ਜਾ ਚੁੱਕੇ ਹੋ, ਮਤਲਬ ਆਪਾਂ ਜਿਸ ਤਰ੍ਹਾਂ ਦੇਖਿਆ ਸ਼ੂਟ ਦੌਰਾਨ।
ਹਾਂਜੀ, ਉਹ ਤੇ ਮੈਨੂੰ ਜੋ ਮੈਂ ਪੂਰੇ ਦਾ ਪੂਰਾ ਜਿੱਦਣ ਮੈਂ ਪੜ੍ਹਿਆ ਸੀ, ਮੈਂ ਉਦਣ ਦਾ ਇਸ ਕਰੈਕਟਰ ਨੂੰ ਫੜ ਲਿਆ ਸੀ ਬੜਾ ਡੀਪਲੀ। ਮੈਂ ਕਿਹਾ ਮੈਂ ਇਹਨੂੰ ਬੜਾ ਥੰਮ ਕੇ ਨਿਭਾਊਂਗਾ, ਵੀ ਉਹ ਭੱਜਣ ਵਾਲਾ ਕਰੈਕਟਰ ਨਹੀਂ ਹੈ ਜਿੱਦਾਂ ਅਮਰੀਸ਼ ਪੁਰੀ ਸਾਹਿਬ ਕਰਦੇ ਹੁੰਦੇ ਸੀ। ਸੋ ਮੈਂ ਇਹਨੂੰ ਥੰਮ ਕੇ ਖੇਡ ਰਿਹਾ ਤੇ ਮੈਨੂੰ ਬੜਾ ਕੁਛ ਜਿਵੇਂ ਬਾਰ-ਬਾਰ ਇੱਕ ਚੀਜ਼ ਦੀ ਹੋਰ ਵੀ ਹੈ, ਮੈਨੂੰ ਇਹਨਾਂ ਨੇ ਸਿਗਾਰ ਦਿੱਤੀ। ਮੈਂ ਕਿਹਾ ਯਾਰ ਮੈਂ ਤਾਂ ਅਵੋਇਡ ਕਰਦਾ, ਸਮੋਕ ਨਹੀਂ ਕਰਦਾ, ਵੀ ਮੈਂ ਪੰਜਾਬ ਤੋਂ ਆਉਂਦਾ ਯਾਰ, ਮੈਂ ਕਦੇ ਨਹੀਂ ਕੀਤੀ। ਉਹ ਕਹਿੰਦੇ ਸਰ ਪਰ ਤੁਹਾਨੂੰ ਰਿਕੁਆਇਰਮੈਂਟ ਆ, ਕਰਨੀ ਪੈਣੀ ਆ। ਉਹ ਮੈਨੂੰ ਜਦ ਮੈਂ ਹੁਣ ਸਿਗਾਰ ਕਰਦਾ, ਉਹ ਤੋਂ ਬਾਅਦ ਮੈਂ ਬੈਠ ਕੇ ਮੈਂ ਛਾਤੀ ਫੜ ਕੇ ਬਹਿ ਮੈਂ ਕਿਹਾ ਯਾਰ ਮੈਨੂੰ ਚੜਾਤਾ ਤੁਸੀਂ, 15-20 ਸਿਗਾਰਾਂ ਪੀ ਚੁੱਕਿਆ ਹੁਣ ਤੱਕ।
ਤੇ ਮਨੀ, ਆਪਾਂ ਜੀ ਫਿਲਮ ਦੀ ਗੱਲ ਕਰੀਏ, ਫਿਲਮ ਦਾ ਇੰਟਰਸਟਿੰਗ ਫੈਕਟਰ ਕੀ ਮੰਨਦੇ ਹੋ ਐਜ਼ ਐਨ ਐਕਟਰਸ?
ਮੈਂ ਹਮੇਸ਼ਾ ਤੋਂ ਹੀ ਇੱਕ ਵੂਮਨ ਓਰੀਐਂਟਡ ਫਿਲਮ, ਲਾਈਕ ਮੈਂ ਪਹਿਲਾਂ ਵੀ ਕੀਤੀ ਹੈ, ਸਾਵੀ ਕੀਤੀ ਹੈ, ਹਿਜਰਤ ਕੀਤੀ ਹੈ, ਅਤੇ ਜਦੋਂ ਵੀ ਮੈਨੂੰ ਇਹੋ ਜਿਹਾ ਕੋਈ ਕਨਸੈਪਟ ਮਿਲਦਾ ਹੈ ਜੋ ਕਿ ਵੂਮਨ ਓਰੀਐਂਟਡ ਹੋਵੇ ਤਾਂ ਮੈਨੂੰ ਬਹੁਤ ਅੱਛਾ ਲੱਗਦਾ। ਅਤੇ ਇਹ ਸਭ ਤੋਂ ਵੱਡਾ ਫੈਕਟ ਹੈ ਕਿ ਮੈਨੂੰ ਇਹ ਫਿਲਮ ਦਾ ਜੋ ਚਾਮ ਹੈਗਾ, ਇੱਕ ਵੂਮਨ ਦੇ ਰਿਲੇਟਡ ਇਹ ਫਿਲਮ ਘੁੰਮਦੀ ਹੈ ਅਤੇ ਸਾਡੇ ਮੇਨ ਵਿਲਨ ਅਤੇ ਇੱਕ ਸ਼ੇਡ ਸਾਨੂੰ ਦੋਨਾਂ ਨੂੰ ਆਪਸ 'ਚ ਮਿਲ ਕੇ ਖੇਡਣ ਦਾ ਜੋ ਮਿਲਿਆ, ਉਹ ਬਹੁਤ ਇੰਟਰਸਟਿੰਗ ਹੈ।
ਤੁਸੀਂ ਬਾਲੀਵੁੱਡ ਤੋਂ ਬੜੇ ਸਿਲੈਕਟਡ ਜਾਂ ਵਧੀਆ ਐਕਟਰ ਲੈ ਕੇ ਆਓ, ਜਿੱਦਾਂ ਦਿਸ਼ਾਂਤ ਗੁਲੀਆ ਹੋ ਗਏ, ਸੰਦੀਪ ਆਨੰਦ ਹੋ ਗਏ, ਤਾਂ ਇਹ ਚੀਜ਼ ਕਿੰਨੀ ਕੁ ਚੈਲੰਜਿੰਗ ਰਹੀ ਕਿ ਤੁਸੀਂ ਬਾਲੀਵੁੱਡ ਫਿਲਮ ਤੋਂ ਬਣਾਈ ਰਹੇ ਹੋ, ਐਕਟਰ ਦੀ ਜਿਹੜੀ ਚੁਣਾਵ ਹੈ ਕਿੱਦਾਂ ਕੀਤੀ ਤੁਸੀਂ?
ਅਸੀਂ ਬੜਾ ਸੋਚ ਕੇ ਕੀਤਾ ਜੀ। ਜਦੋਂ ਸ਼ਿਵ ਕੁਮਾਰ ਜੀ ਬ੍ਰਦਰ ਨੇ ਸਾਡੇ ਨਾਲ ਬੈਠੇ ਫਸਟ ਡੇ, ਤਾਂ ਸਾਨੂੰ ਉਹਨੇ ਸਕ੍ਰਿਪਟ ਸੁਣਾਉਣੀ ਸ਼ੁਰੂ ਕੀਤੀ। ਕਹਿੰਦਾ ਯਾਰ ਇੱਦਾਂ, ਤਾਂ ਦਿਲਾਵਰ ਭਾਜੀ ਤੇ ਅਸੀਂ ਤਿੰਨੋਂ ਜਣੇ ਬੈਠੇ ਸੀ, ਮਨੀ ਜੀ, ਦਿਲਾਵਰ ਸਿੱਧੂ ਜੀ। ਤਾਂ ਮੈਂ ਕਿਹਾ ਯਾਰ, ਅਸੀਂ ਕਿਹਾ ਯਾਰ ਇਹ ਕਰੈਕਟਰ ਤਾਂ ਸੰਦੀਪ ਆਨੰਦ ਜੀ ਦਾ ਬਣਦਾ, ਜੋ ਉਹ ਕਮੇਡੀ ਉਹੀ ਸੰਭਾਲ ਸਕਦਾ, ਜਾਂ ਰਾਜਪਾਲ ਯਾਦਵ ਜੀ ਇਹ ਡਿਜ਼ਰਵ ਕਰਦੇ ਆ। ਤਾਂ ਫਿਰ ਇੱਦਾਂ ਇੱਦਾਂ ਚੋਇਸ ਚੱਲਦੀ ਗਈ। ਅਸੀਂ ਕਿਹਾ ਯਾਰ ਇਹਨੂੰ ਜਦ ਬਣਾਉਣਾ ਤਾਂ ਆਪਾਂ ਇਹਨੂੰ ਗ੍ਰੈਂਡ ਬਣਾ ਲਈਏ ਵੀ ਪਿਕਚਰ ਦੇ ਅੰਦਰ ਸਾਨੂੰ ਵੀ ਕੰਮ ਕਰਦੇ ਸਾਨੂੰ ਸਾਹਮਣੇ ਜਦੋਂ ਆਰਟਿਸਟ ਤੁਹਾਡੇ ਬਹੁਤ ਵਧੀਆ ਹੁੰਦਾ ਨਾ, ਅੱਛਾ ਹੁੰਦਾ, ਸੁਲਝਿਆ ਹੋਇਆ, ਤਾਂ ਸਾਹਮਣੇ ਐਕਟਰ ਨੂੰ ਵੀ ਬੜਾ ਮਜ਼ਾ ਆਉਂਦਾ ਵੀ ਰੀਟੇਕ ਨਾ ਦੇਵੇ। ਕਈ ਵਾਰ ਜਿਹੜਾ ਫਸਟ ਟੇਕ ਤੁਹਾਡਾ ਨਿਕਲਦਾ ਬੜਾ ਸੋਹਣਾ ਨਿਕਲਦਾ ਹੁੰਦਾ। ਮੈਂ ਕਿਹਾ ਯਾਰ ਸਾਨੂੰ ਖਰਾਬ ਕਰਨ ਵਾਲਾ ਨਾ ਹੋਵੇ ਕਿ ਸਟੋਰੀ ਲਾਈਨ ਨਾ ਹਿੱਲੇ, ਸਾਡੀ ਸਟੋਰੀ ਬਹੁਤ ਸੋਲਿਡ ਆ। ਅਤੇ ਜਦ ਅਸੀਂ ਇਹਨੂੰ ਕਰਨ ਲੱਗੇ ਤਾਂ ਮੈਂ ਉਹੀ ਗੱਲ ਬੋਲ ਰਿਹਾ, ਜਦੋਂ ਮੈਂ ਪਹਿਲਾਂ ਹੀ ਟੇਕ ਕੀਤਾ, ਮੈਂ ਕਿਹਾ ਯਾਰ ਮੈਨੂੰ ਮਜ਼ਾ ਆ ਗਿਆ, ਕਿਉਂਕਿ ਜਿਹੜਾ ਐਕਟਰ ਦੀ ਚੋਇਸ ਆ ਗੁੱਡ ਹੋ ਗਈ ਯਾਰ ਮਾਇੰਡ ਦੇ ਅਕੋਰਡਿੰਗ ਵੀ, ਮਤਲਬ ਇੱਦਾਂ ਨਹੀਂ ਹੋਇਆ ਵੀ ਚੱਲਦੇ ਫਿਰਦੇ ਐਕਟਰ ਲੈ ਕੇ ਤੁਸੀਂ ਫਿਲਮ ਨੂੰ ਬਣਾ ਤਾ।
ਤੇ ਤੁਸੀਂ ਆਪਣੀ ਲੁੱਕਸ 'ਤੇ ਵੀ ਬਹੁਤ ਵਰਕ ਕੀਤਾ, ਆਪਾਂ ਦੇਖ ਸਕਦੇ ਹਾਂ ਕਾਫੀ ਚੇਂਜ ਹੈ ਨਾ। ਉਹ ਇੱਕ ਐਕਟਰ ਲਈ ਆਏ ਦਿਨ ਟਾਸਕ ਹੁੰਦਾ, ਜਦੋਂ ਆਪਾਂ ਕੋਈ ਵੀ ਨਵੀਂ ਮੂਵੀ ਕਰਦੇ ਹਾਂ, ਕਦੇ ਲੀਨ ਹੁੰਦਾ, ਕਦੇ ਆਪਣਾ weight gain ਕਰਦਾ, ਤਾਂ ਉਹ ਚੀਜ਼ ਕਿਤੇ ਨਾ ਕਿਤੇ ਬਹੁਤ ਮੈਟਰ ਕਰਦੀ ਹੈ। ਇੱਕ ਕਿਰਦਾਰ ਵਿੱਚ ਚੰਗੀ ਤਰ੍ਹਾਂ ਜਾਣ ਵਾਸਤੇ ਉਹ ਚੀਜ਼ਾਂ ਦੀ ਬਹੁਤ ਨੀਡ ਹੁੰਦੀ ਹੈ ਕਿਤੇ ਨਾ ਕਿਤੇ।
ਬਿਲਕੁਲ, ਜਿਵੇਂ ਕਿ ਇਸ ਫਿਲਮ ਦੇ ਵਿੱਚ ਮੇਰੀ ਏਜ ਜੋ ਦਿਖਾਈ ਗਈ ਹੈ ਉਹ 45 ਦੇ ਨੀਅਰ ਅਬਾਊਟ ਦਿਖਾਈ ਗਈ ਹੈ, ਕਿਉਂਕਿ ਇੱਕ ਇੱਕ ਜਰਨੀ ਹੈ ਇਸ ਕੁੜੀ ਦੀ, ਜਿਹਦੇ ਵਿੱਚ ਮੇਕਅਪ ਸਾਨੂੰ ਮੈਂ ਅੰਡਰ ਆਈ ਲਾਈਨਿੰਗ ਲਿੱਤੀ ਹੈ to define my character. ਇੱਕ 45 ਮੈਂ ਲੱਗ ਸਕਾਂ, ਉਸ ਹਿਸਾਬ ਨਾਲ ਮੇਰਾ ਕਰੈਕਟਰ, ਉਸ ਹਿਸਾਬ ਨਾਲ ਮੇਰਾ ਮੇਕਅਪ ਡਿਜ਼ਾਈਨ ਕੀਤਾ ਗਿਆ ਕਿ ਮੈਂ ਉਸ ਉਮਰ 'ਚ ਜਾ ਕੇ ਖੇਡ ਸਕਾਂ। ਸੋ ਯੈਸ, ਇਹ ਬਹੁਤ ਇੰਪੋਰਟੈਂਟ ਹੁੰਦਾ because ਜਦੋਂ ਕਿਸੇ ਨੇ ਸਕਰੀਨ 'ਤੇ ਤੁਹਾਨੂੰ ਦੇਖਣਾ, ਉਹਨੇ ਤੁਹਾਡੀ ਏਜ ਜਾਂ ਤੁਹਾਨੂੰ ਐਜ਼ ਏ ਆਰਟਿਸਟ ਨਹੀਂ ਉਹਨਾਂ ਨੇ ਸੋਚਣਾ ਉਸ ਸਮੇਂ। ਉਹ ਕਰੈਕਟਰ ਦੇ ਵਿੱਚ ਚਲਾ ਜਾਂਦਾ ਅਤੇ ਤੁਹਾਡੀ ਆਡੀਅੰਸ ਇੱਕ ਕਰੈਕਟਰ ਨੂੰ ਦੇਖ ਰਹੀ ਹੁੰਦੀ ਹੈ।
ਇੱਕ ਫਿਲਮ ਨੂੰ ਬਣਾਉਣ ਵਾਸਤੇ ਪੂਰਾ ਟੀਮ ਵਰਕ ਹੁੰਦਾ, ਪੂਰੀ ਟੀਮ ਐਫਰਟ ਹੁੰਦੀ ਹੈ। ਉਹ ਆਪਾਂ ਦੇਖ ਸਕਦੇ ਹਾਂ ਕਿ ਸੈੱਟ 'ਤੇ ਜਿਸ ਤਰ੍ਹਾਂ ਫੈਮਿਲੀ ਮਾਹੌਲ ਹੈ ਨਾ, ਉਹ ਜ਼ਿਆਦਾਤਰ ਬਹੁਤ ਘੱਟ ਸ਼ੂਟਸ 'ਤੇ ਦੇਖਣ ਨੂੰ ਮਿਲਦਾ, ਆਪਾਂ ਦੇਖਦੇ ਹਾਂ। ਪਰ ਇੱਥੇ ਇਹ ਚੀਜ਼ ਬਿਲਕੁਲ ਆਪੋਜ਼ਿਟ ਹੈ, ਇੱਥੇ ਪ੍ਰੋਪਰ ਫੈਮਿਲੀ ਮਾਹੌਲ ਹੈ, ਕੋਈ ਇਹ ਨਹੀਂ ਕਹਿ ਸਕਦਾ ਕਿ ਆਪਾਂ ਪਹਿਲੀ ਵਾਰ ਆਏ ਹਾਂ। ਤਾਂ ਤੁਹਾਡੇ ਲਈ ਇੱਕ ਟਾਸਕ ਹੈ, ਤੁਸੀਂ ਆਪਣੇ ਕਰੈਕਟਰ ਵਾਈਜ਼, ਲੁੱਕਸ ਵਾਈਜ਼ ਬਹੁਤ ਚੀਜ਼ਾਂ 'ਤੇ ਕੰਮ ਕੀਤਾ ਹੈ ਨਾ, ਤਾਂ ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਜਿੱਦਾਂ ਬਹੁਤ ਐਕਸਪੈਰੀਮੈਂਟ ਹੋ ਰਿਹਾ, ਭਾਵੇਂ ਪੰਜਾਬੀ ਇੰਡਸਟਰੀ ਹੈ, ਭਾਵੇਂ ਬਾਲੀਵੁੱਡ ਹੈ, ਭਾਵੇਂ ਟੀਵੀ ਹੈ?
ਇੱਕ ਤਾਂ ਜੀ ਪਹਿਲਾਂ ਮੈਂ ਦੱਸਦਾ, ਮਾਹੌਲ ਬਹੁਤ ਸੱਚੀ ਬਹੁਤ ਵਧੀਆ ਵੀ ਇੱਦਾਂ ਲੱਗਦਾ ਵੀ ਆਪਣੀ ਫੈਮਿਲੀ ਦੇ ਅੰਦਰ ਹੀ ਸ਼ੂਟ ਕਰ ਰਹੇ ਹਾਂ। ਸਭ ਤੋਂ ਪਹਿਲਾਂ ਇਹ ਚੀਜ਼ ਜ਼ਰੂਰੀ ਵੀ ਆ ਸੈਟਸ ਦੇ ਉੱਤੇ ਵੀ ਤੁਹਾਡਾ ਸਾਰੇ ਐਕਟਰਾਂ ਦੇ ਨਾਲ ਬੌਂਡ ਇੰਨਾ ਅੱਛਾ ਹੋਵੇ ਵੀ ਕੋਈ ਇੱਦਾਂ ਇਰੀਟੇਟ ਨਾ ਹੋਵੇ, ਯਾਰ ਮੈਂ ਤੋਂ ਬੈਟਰ ਕਰ ਲਾ, ਮੈਂ ਤੋਂ ਅੱਛਾ ਚਲੇ ਜਾਵਾਂ। ਸਾਡਾ ਸੈੱਟ 'ਤੇ ਇੱਕ ਮਾਹੌਲ ਬਣਿਆ, ਯਾਰ ਤੂੰ ਮੇਰੇ ਤੋਂ ਵੀ ਬੈਟਰ ਕਰ, ਤੂੰ ਯਾਰ ਤੂੰ ਆਪਣੇ ਡਾਇਲੋਗਸ ਕਰ, ਚੱਲ ਆਪਾਂ ਪ੍ਰੈਕਟਿਸ ਕਰਦੇ ਹਾਂ, ਤੂੰ ਮੇਰੇ ਤੋਂ ਵੀ ਬੈਟਰ ਕਰ, ਕਿਉਂਕਿ ਤੇਰਾ ਉੱਠ ਕੇ ਆਊ ਤਾਂ ਮੇਰਾ ਆਪਣੇ ਆਪ ਆਟੋਮੈਟਿਕ ਉੱਠ ਕੇ ਆਊ, ਕਿਉਂਕਿ ਉਹ ਮੇਰਾ ਰੋਲ ਨਹੀਂ ਲੈ ਸਕਦਾ, ਮੈਂ ਉਹਦਾ ਨਹੀਂ ਲੈ ਸਕਦਾ, ਪਰ ਉਹ ਆਪਣਾ ਬੈਟਰ ਕਰੇ। ਇਸ ਚੱਕਰ ਦੇ ਵਿੱਚ ਅਸੀਂ ਪ੍ਰੈਕਟਿਸ ਕਰਦੇ ਹਾਂ ਬਹੁਤ ਬਹੁਤ। ਅਤੇ ਜਦ ਮੈਂ ਰੋਲ ਦੀ ਰਹੀ ਗੱਲ ਰੋਲ ਦੀ, ਜਦ ਮੈਂ ਰੋਲ ਨੂੰ ਇਹਨੂੰ ਮਨੀ ਜੀ ਨੂੰ ਸੁਣਾ ਰਿਹਾ ਸੀ, ਡਿਸਕਸ਼ਨ ਕਰ ਰਹੇ ਸੀ, ਇਹ ਸਾਰਾ ਕਰਤਾ ਧਰਤਾ ਮਨੀ ਜੀ ਨੇ, ਅਤੇ ਮੈਨੂੰ ਬੋਲੇ, ਕਹਿੰਦਾ ਯਾਰ, ਕਹਿੰਦਾ Tiger ਯਾਰ ਵਾਸਤਵ ਦੀ ਤਰ੍ਹਾਂ ਸੰਜੇ ਦੱਤ ਵਾਲੀ ਲੁੱਕ ਲਓ। ਮੈਨੂੰ ਇਹਨਾਂ ਨੇ ਕੁੜਤਾ ਪਵਾ ਕੇ ਘਰੇ ਦੇਖਿਆ ਤਿਆਰ ਕਰਕੇ, ਕਹਿੰਦੇ ਯਾਰ ਤੁਸੀਂ ਇਹ ਖਲੋ, ਆਪਣੇ ਹੇਅਰ ਪਿੱਛੇ ਨੂੰ ਕਰੋ, ਉਹਦੇ ਉੱਤੇ ਵੈਕਸ ਕਰੋ, ਕਿਉਂਕਿ ਐਕਚੁਅਲ ਮੈਂ ਘਰ ਦੇ ਵਿੱਚ ਮੇਰੀ ਅਕਸਰ ਗੱਲ ਹੁੰਦੀ ਜਾਂਦੀ ਹੈ ਮਨੀ ਜੀ ਨਾਲ, ਅਤੇ ਉਹ ਮੈਂ ਇਹਨਾਂ ਨੂੰ ਬੋਲਦਾ ਹੁੰਦਾ, ਮੈਂ ਕਿਹਾ ਯਾਰ ਮੈਂ ਸੇਮ ਕਰੈਕਟਰ ਨਹੀਂ ਕਰਨਾ ਚਾਹੁੰਦਾ ਹਰ ਪਿਕਚਰ ਦੇ ਅੰਦਰ। ਜਿੱਦਾਂ ਗੁਲਸ਼ਨ ਗਰੋਵਰ ਜੀ ਹਰ ਪਿਕਚਰ ਦੇ ਵਿੱਚ ਆਪਣਾ ਕਰੈਕਟਰ ਲੈ ਕੇ ਖੇਡਦੇ ਸੀ, ਯਾਰ ਮੇਰੀ ਲੁੱਕ ਅਲੱਗ ਹੋਵੇ ਕਿਸੇ। ਹੁਣ ਮੈਂ ਮੇਰੀ ਯਾਰ ਇਹ ਹਵੇਲੀ 1939, ਉਹਦੇ ਅੰਦਰ ਵੀ ਮੈਂ ਇੱਕ ਅੱਖ ਦੇ ਅੰਦਰ ਲੈਂਸ ਪਾਇਆ, ਇੱਕ ਅੱਖ ਖਰਾਬ ਕੀਤੀ, ਬਟ ਮੈਂ ਉਹ ਲੁੱਕ ਨਾਲ ਖੇਡਦਾ। ਲੁੱਕ ਨਾਲ ਜਦੋਂ ਕਰੈਕਟਰ ਫੜਨਾ ਵੀ ਤੁਹਾਨੂੰ ਈਜ਼ੀ ਹੋ ਜਾਂਦਾ, ਤੁਹਾਨੂੰ ਇੱਕ ਮਜ਼ਾ ਆਉਂਦਾ ਵੀ ਮੈਂ ਇਸ ਲੁੱਕ ਦੇ ਵਿੱਚ ਦਾ ਵਿਲਨ ਇੱਦਾਂ ਪਲੇ ਕਰਿਆ। ਮੈਂ ਕਿਹਾ ਮੈਂ ਸੰਜੇ ਦੱਤ ਜੀ ਨੂੰ ਫੜਨ ਦੀ ਕੋਸ਼ਿਸ਼ ਕਰੂੰਗਾ, ਮੇਰੇ ਬਹੁਤ ਸੀਨੀਅਰ ਨੇ, ਮੈਂ ਬਹੁਤ ਰਿਸਪੈਕਟ ਕਰਦਾ ਉਹਨਾਂ ਨੂੰ, ਲਾਈਕ ਬਹੁਤ ਕਰਦਾ। ਮੈਂ ਕਿਹਾ ਯਾਰ ਮੈਂ ਉਹਨਾਂ ਨੂੰ ਕੋਸ਼ਿਸ਼ ਕਰੂੰਗਾ, ਉਹਨਾਂ ਦੇ ਥੋੜ੍ਹਾ ਨੇੜੇ ਵੀ ਖੜ੍ਹ ਗਿਆ ਤਾਂ ਮੈਨੂੰ ਬੜੀ ਖੁਸ਼ੀ ਹੋਊਗੀ ਵੀ ਮੈਂ ਯਾਰ ਕੁਛ ਸਾਬਿਤ ਕਰ ਸਕਿਆ। ਕਿਉਂਕਿ ਪੰਜਾਬ ਦੇ ਅੰਦਰ ਇੱਕ ਚੀਜ਼ ਹੈ, ਮੈਂ ਜਿੱਥੇ ਜਿੱਥੇ ਵੀ ਜਾਂਦਾ, ਕਹਿੰਦਾ ਯਾਰ ਤੁਹਾਡਾ ਫੇਸ ਵਿਲਨ ਵਾਲਾ, ਅਤੇ ਹਰ ਕੋਈ ਬੋਲਦਾ, ਕਹਿੰਦਾ ਯਾਰ ਵਿਲਨ ਦੀ ਇੱਕ ਕਮੀ ਮਹਿਸੂਸ ਹੋ ਰਹੀ ਆ ਇੰਡਸਟਰੀ ਨੂੰ। ਤਾਂ ਮੈਂ ਉਹ ਸ਼ਾਇਦ ਕਮੀ ਪੂਰੀ ਕਰਨਾ ਚਾਹੁੰਦਾ ਆਪਣੇ ਐਕਟ ਦੇ ਨਾਲ ਅਤੇ ਆਪਣੇ ਬਸ ਸਾਰੇ ਭਰਾਵਾਂ ਭੈਣ ਭਰਾਵਾਂ ਦੇ ਸਾਥ ਦੇ ਨਾਲ।
ਹਾਂ, ਕਿਰਦਾਰ ਦੇ ਨਾਲ ਪੂਰੀ ਤਰ੍ਹਾਂ ਖੇਡਣ ਦਾ ਮੌਕਾ ਮਿਲਿਆ, ਮਤਲਬ ਜਿੱਦਾਂ ਕਿ ਐਕਟਰ ਨੂੰ ਖੇਲਣ ਦਾ ਮੌਕਾ ਮਿਲਦਾ ਕਿਰਦਾਰ ਨਾਲ, ਉਹ ਪ੍ਰੋਪਰ ਤੁਸੀਂ ਪ੍ਰੂਫ ਕਰ ਚੁੱਕੇ ਹੋ ਆਪਣੇ ਆਪ ਨੂੰ।
ਹਾਂਜੀ, ਮੈਂ ਪੂਰਾ ਗੁੜ ਚੁੱਕਿਆ ਕਰੈਕਟਰ ਦੇ ਅੰਦਰ, ਅਤੇ ਜਦੋਂ ਮੈਂ ਕਿਤੋਂ ਮੇਰੇ ਹੁਣ ਮੇਰੀਆਂ ਰੀਲਾਂ ਵੀ ਪਈਆਂ ਮੇਰੇ ਇੰਸਟਾਗ੍ਰਾਮ ਦੇ ਉੱਤੇ, ਤਾਂ ਮੈਂ ਪਾਉਂਦਾ ਤਾਂ ਮੈਂ ਦੇਖਦਾ ਤਾਂ ਮੈਂ ਉਹ ਸਿਗਾਰ ਫੜੀ ਹੱਥ ਦੇ ਅੰਦਰ, ਮੈਂ ਪੂਰਾ ਕਰੈਕਟਰ 'ਚ ਇੱਦਾਂ ਚਲੇ ਜਾਂਦਾ ਯਾਰ ਵੀ ਬਾਬਾ ਕਿੱਦਾਂ ਉਤਰਦੇ, ਸੰਜੇ ਦੱਤ ਬਾਬਾ ਹੋਣਗੇ ਤਾਂ ਉਹ ਕਿੱਦਾਂ ਉਤਰਨਗੇ, ਉਹ ਇੱਦਾਂ ਉਤਰਨਗੇ, ਯਾਰ ਮੈਂ ਉਹੀ ਸਟਾਈਲ ਨੂੰ ਕੈਰੀ ਕਰਕੇ ਚੱਲਣਾ। ਕਿਉਂਕਿ ਥੋੜ੍ਹਾ ਵਿਲਨ ਨੂੰ ਇੱਕ ਚੀਜ਼ ਜ਼ਰੂਰੀ ਹੁੰਦੀ ਆ ਕਮਰਸ਼ੀਅਲ ਸਿਨੇਮਾ ਦੇਣਾ, ਸਟਾਈਲ ਬਹੁਤ ਜ਼ਰੂਰੀ ਆ ਵਿਲਨ ਦਾ।
ਮੈਂ ਸੰਜੇ ਦੱਤ ਦੀ ਗੱਲ ਕੀਤੀ ਹੈ, ਵੈਸੇ 50 ਤੋਲਾ ਬਹੁਤ ਫੇਮਸ ਦਾ ਲੱਗਾ, 50 ਤੋਲਾ ਜ਼ਰੂਰ ਸੁਣਨਾ ਚਾਹੂੰਗੀ ਤੁਹਾਡਾ ਉਹਨਾਂ ਦੇ ਅੰਦਾਜ਼ 'ਚ।
ਕਿਆ ਦੇਖ ਰਹੇ ਲਈ 50 ਤੋਲਾ 50 ਤੋਲਾ।
ਤੇ ਮਨੀ, ਜਿੱਦਾਂ ਮੈਂ ਜੋਨਰ ਦੀ ਗੱਲ ਕੀਤੀ, ਹਰ ਕਿਸਮ ਦਾ ਜੋਨਰ ਇੱਕ ਐਕਟਰ ਹੁੰਦਾ, ਪਰ ਇੱਕ ਪਾਰਟੀਕੂਲਰ ਕੋਈ ਜੋਨਰ 'ਤੇ ਫੋਕਸ ਕਰੋ ਜਿਹੜਾ ਤੁਹਾਡਾ ਫੇਵਰਟ ਜੋਨਰ ਹੈ, ਮਤਲਬ ਜਿਹੜਾ ਤੁਸੀਂ ਜ਼ਿਆਦਾਤਰ ਉਹ ਨਿਭਾਉਣਾ ਪਸੰਦ ਕਰਦੇ ਹੋ। ਵੈਸੇ ਕਿ ਕਲਾਕਾਰ ਨੂੰ ਤਾਂ ਹਰ ਕਿਸਮ ਦਾ ਕਿਰਦਾਰ ਨਿਭਾਉਣਾ ਚਾਹੀਦਾ ਫਿਲਮੀ ਪਰਦੇ 'ਤੇ।
ਹਾਂਜੀ, ਮੈਂ ਆਪਣੇ ਸਾਰੇ ਕਿਰਦਾਰ ਬਹੁਤ ਵਧੀਆ ਨਿਭਾ ਸਕਦੀ ਹਾਂ। ਮੈਂ ਕਾਮੇਡੀ ਵੀ ਕੀਤੀ ਹੋਈ ਹੈ, ਮੈਂ ਸੀਰੀਅਸ ਕਨਸੈਪਟ ਵੀ ਕੀਤੇ ਹੋਏ ਨੇ, ਬਟ ਜ਼ੋਨਰ ਅਗਰ ਜੇ ਤੁਸੀਂ ਮੈਨੂੰ ਪੁੱਛੋ ਤਾਂ ਮੈਨੂੰ ਵਿਜ਼ਾਰਡ ਜ਼ੋਨਰ ਕਾਫੀ ਪਸੰਦ ਹੈ, ਜੋ ਕਿਸੇ ਸਟੋਰੀ ਬੇਸ 'ਤੇ। ਹੁਣ ਜਿਵੇਂ ਇਸ ਫਿਲਮ ਦੇ ਸਾਡੇ ਰਾਈਟਰ ਸਤਬੀਰ ਜੀ ਨੇਗੇ, ਉਹਨਾਂ ਨੇ ਇੰਨੀ ਬਿਊਟੀਫੁਲੀ ਇਸ ਫਿਲਮ ਨੂੰ ਲਿਖਿਆ। ਅਤੇ ਜਿਵੇਂ ਤੁਸੀਂ ਜ਼ੋਨਰ ਦੀ ਗੱਲ ਕਰੋ, ਇਹ ਜ਼ੋਨਰ ਮੈਂ ਖੇਡਣਾ ਚਾਹੁੰਦੀ ਸੀ, ਫਲੈਸ਼ਬੈਕ, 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 ਮਤਲਬ ਉਲਝਿਆ ਰਹਿਣਾ। ਕਹਿੰਦੇ ਆ ਨਾ ਕਿ ਫਿਲਮ ਉਹੀ ਸਕਸੈਸਫੁਲ ਹੈ ਕਿ ਤੁਸੀਂ ਫਿਲਮ ਦੇਖਦੇ ਹੋਏ, ਪੋਪਕਰਨ ਖਾਂਦੇ ਹੋਏ ਤੁਹਾਡਾ ਉਹ ਪੋਪਕਰਨ ਖਾਣਾ ਵੀ ਰੁਕ ਜੇ, ਤਾਂ ਮਤਲਬ ਅੱਗੇ ਕੀ ਹੋਏਗਾ, ਅੱਗੇ ਕੀ ਹੋਏਗਾ, ਐਕਸਾਈਟਮੈਂਟ, ਥ੍ਰਿਲ, ਸਸਪੈਂਸ ਉਹ ਕ੍ਰੀਏਟ ਰਹੇ ਤਾਂ ਫਿਲਮ 'ਚ ਮਜ਼ਾ ਆ ਜਾਂਦਾ।
ਐਕਸਾਈਟਮੈਂਟ।
ਤਾਂ ਉਹ ਜ਼ੋਨਰਸ ਖੇਡਣ ਦਾ ਮਜ਼ਾ ਤਾਂ ਆਪਣਾ ਇੱਕ ਅੱਡ ਹੀ ਹੈ।
ਤੁਸੀਂ ਜਿਹੜੀ ਫਿਲਮ ਦੀ ਲੋਕੇਸ਼ਨ ਚੁਣੀ, ਉਹ ਵੀ ਬਹੁਤ ਵਧੀਆ ਚੁਣੀ। ਸਾਨੂੰ ਤਾਂ ਬੰਬੇ ਫਿਲਮ ਸਿਟੀ ਦੀ ਯਾਦ ਦਿਲਵਾ ਰਿਹਾ, ਜਿੱਦਾਂ ਪਹਾੜਾਂ 'ਚ ਮਾਹੌਲ ਹੈ, ਪ੍ਰੋਪਰ ਟਿਪੀਕਲੀ ਹਿਲਸ ਏਰੀਆ ਤੁਸੀਂ ਚੁਣਿਆ।
ਹਾਂਜੀ ਬਿਲਕੁਲ, ਬਹੁਤ ਅੱਛਾ ਮਾਹੌਲ ਆ ਜੀ। ਰਿਜ਼ੋਰਟ ਦੇ ਅੰਦਰ ਅਸੀਂ ਰੁਕੇ ਹੋਏ ਹਾਂ, ਸਾਹਮਣੇ ਸਾਡੇ ਨਹਿਰ ਆ, ਅਤੇ ਸਵੇਰੇ ਅਸੀਂ ਮੈਂ ਅਤੇ ਮਨੀ ਜੀ ਵਾਕ ਕਰਨ ਨਿਕਲ ਜਾਂਦੇ ਹਾਂ ਅਤੇ ਐਕਸਰਸਾਈਜ਼ ਕਰਦੇ ਹਾਂ। ਬੜਾ ਸ਼ਾਂਤ ਮਾਹੌਲ ਆ, ਮਤਲਬ ਤੁਹਾਨੂੰ ਕਾਮ ਹੋਣ ਲਈ ਜਾਂ ਤੁਹਾਨੂੰ ਆਪਣਾ ਬੈਠ ਕੇ ਰੱਬ ਦਾ ਨਾਮ ਵੀ ਲੈਣਾ ਤਾਂ ਤੁਸੀਂ ਨਹਿਰ 'ਤੇ ਚੌਂਕੜੀ ਮਾਰ ਕੇ ਬੈਠ ਜਾਓ, ਬੜਾ ਸਕੂਨ ਮਹਿਸੂਸ ਹੁੰਦਾ। ਕਿਉਂਕਿ ਐਕਟਰ ਨੂੰ ਇੱਕ ਸਕੂਨ ਦੀ ਬੜੀ ਜ਼ਰੂਰਤ ਹੁੰਦੀ ਹੈ। ਜਦੋਂ ਤੁਸੀਂ ਨਾ ਬਿਲਕੁਲ ਮਾਹੌਲ ਉੱਦਾਂ ਦਾ ਹੋ ਜਾਂਦਾ ਵੀ ਤੁਸੀਂ ਸਕੂਨ ਦੇ ਅੰਦਰ ਉਨੀ ਬੈਟਰ ਐਕਟਿੰਗ ਕਰ ਪਾਉਂਦੇ ਹੋ। ਜੇ ਤੁਹਾਡਾ ਆਲੇ ਦੁਆਲੇ ਦਾ ਮਾਹੌਲ ਹੀ ਇੱਦਾਂ ਦਾ ਰਹੇ ਜਾਂ ਡਿਪਰੈਸ ਰਹੇ ਤਾਂ ਐਕਟਰ ਵੀ ਟਾਇਰਡ ਰਹਿੰਦਾ, ਕਿਉਂਕਿ ਉਹਨੇ ਜਾ ਕੇ ਬਹੁਤ ਸਾਰੇ ਡਾਇਲੋਗ ਬੋਲਣੇ ਹੁੰਦੇ ਆ ਸੈੱਟ ਦੇ ਉੱਤੇ। ਉਹ ਇੱਥੇ ਉਹ ਹੈ ਨਹੀਂ ਚੀਜ਼ ਵੀ, ਮਤਲਬ ਇਹਦੇ ਕਰਕੇ ਸਾਨੂੰ ਬੜਾ ਸਕੂਨ ਮਿਲ ਰਿਹਾ, ਲੋਕੇਸ਼ਨ ਬੜਾ ਹੈਲਪ ਕਰ ਰਹੀ ਹੈ ਇਸ ਚੀਜ਼ ਦੇ ਅੰਦਰ।
ਤੇ ਹੁਣ ਕੀ
ਪਰ ਇਹ ਮੈਨੂੰ ਤਾਂ ਸਿਗਰਟ ਦੀ
ਬਹੁਤ ਵੱਡੀ ਗੱਲ ਹੈ।
ਇੱਕ ਡਾਇਰੈਕਟਰ ਤੇ ਪ੍ਰੋਡਿਊਸਰ ਦਾ ਬਹੁਤ ਅਹਿਮ ਰੋਲ ਹੁੰਦਾ ਕਿ ਫਿਲਮ ਨੂੰ ਸਪੋਰਟ ਕਰਨ ਵਾਸਤੇ, ਖੜ੍ਹਾ ਕਰਨ ਵਾਸਤੇ, ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਕੁਛ ਸ਼ਬਦ?
ਪ੍ਰੋਡਿਊਸਰ ਤਾਂ ਸਾਡੇ ਐਡੇ ਕੁ ਵਧੀਆ ਨੇਗੇ, ਮਤਲਬ ਉਹਨਾਂ ਦਾ ਨਾਮ ਹੈ ਆਜ਼ਾਦ ਖਾਨ ਅਤੇ ਖਾਨ ਸਾਹਿਬ ਕਹਿੰਦੇ ਉਹਨਾਂ ਨੂੰ ਅਸੀਂ। ਉਹਨਾਂ ਨੇ ਰਿਜ਼ੋਰਟ ਉਹਨਾਂ ਦਾ ਹੀ ਹੈ ਅਤੇ ਉਹਨਾਂ ਨੇ ਡਿਜ਼ਾਇਨ ਕੀਤਾ ਕਿ ਆਪਾਂ ਕਿਉਂ ਨਾ ਇਸ ਫਿਲਮ ਨੂੰ ਇੱਥੇ ਮਤਲਬ ਹਰ ਚੀਜ਼ ਇੱਥੇ ਅਵੇਲੇਬਲ ਹੈ ਸਾਡੇ ਕੋਲ। ਅਸੀਂ ਸ਼ੂਟਿੰਗ ਕਰਦੇ ਹਾਂ, ਈਵਨ ਰਾਤ ਨੂੰ ਅਸੀਂ ਇੱਥੇ ਹੀ ਸੌਂਦੇ ਹਾਂ, ਸਾਨੂੰ ਰੂਮਸ ਮਿਲੇ ਹੋਏ ਨੇਗੇ। ਸਾਨੂੰ ਇੱਧਰ ਉੱਧਰ ਜਾ ਕੇ ਟਰੈਵਲ ਕਰਕੇ ਆਪਣੇ ਜਗ੍ਹਾ 'ਤੇ ਨਹੀਂ ਪਹੁੰਚਣਾ ਪੈਂਦਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਬਹੁਤ ਪੀਸ ਔਰ ਬਹੁਤ ਆਰਾਮ 'ਚ ਹਾਂ ਇੱਥੇ, ਅਤੇ ਆਜ਼ਾਦ ਖਾਨ ਜੀ ਨੇ I think ਸਾਡੇ ਲਈ ਕੋਈ ਕਮੀ ਛੱਡੀ ਨਹੀਂ ਹੋਈ ਹੈਗੀ ਇੱਥੇ। ਤਾਂ ਪ੍ਰੋਡਿਊਸਰ ਇਹੋ ਜਿਹਾ ਹੀ ਹੋਣਾ ਚਾਹੀਦਾ, ਉਹਨਾਂ ਦੀ ਕੋਈ ਇੰਟਰਫੇਰੈਂਸ ਵੀ ਨਹੀਂ ਹੈ। ਉਹਨਾਂ ਨੇ ਸਾਡੇ 'ਤੇ ਯਕੀਨ ਕੀਤਾ, Tiger 'ਤੇ ਯਕੀਨ ਕੀਤਾ, ਸ਼ਿਵ ਸਾਡੇ ਡਾਇਰੈਕਟਰ 'ਤੇ ਇੰਨਾ ਯਕੀਨ ਕੀਤਾ ਹੋਇਆ। ਸੋ I think ਬਹੁਤ ਅੱਛੀ ਕੁਆਲਿਟੀ ਆ, ਉਹ ਬਹੁਤ ਅੱਗੇ ਜਾਣਗੇ ਜੇ ਐਵੇਂ ਹੀ ਰਹਿਣਗੇ। ਤਾਂ ਪ੍ਰੋਡਿਊਸਰ ਦਾ ਰੋਲ ਬਹੁਤ ਜ਼ਰੂਰੀ ਹੁੰਦਾ, ਉਹ ਕਿਸ ਤਰੀਕੇ ਉਹਨੇ ਆਪਣੀ ਪੂਰੀ ਟੀਮ ਨੂੰ ਹੈਂਡਲ ਕਰਨਾ।
ਤੇ ਹੁਣ ਤੁਹਾਡੀ ਫਿਲਮ ਨੂੰ ਲੈ ਕੇ ਕੀ ਐਕਸਪੈਕਟੇਸ਼ਨਸ ਨੇ ਅੱਗੇ, ਕੀ ਕੀ ਤੁਸੀਂ ਪਲਾਨ ਆਊਟ ਕਰ ਰਹੇ ਹੋ, ਕੀ ਕੀ ਫਿਊਚਰ ਪਲਾਨਸ ਨੇ?
ਸਾਡਾ ਇੱਦਾਂ ਜੀ ਵੀ ਦੇਖੋ, ਪਹਿਲਾਂ ਤਾਂ ਜਦ ਤੁਹਾਨੂੰ ਕੋਈ ਕਿਸੇ ਨੇ ਤੁਹਾਡੇ 'ਤੇ ਟਰਸਟ ਕੀਤਾ, ਚਾਹੇ ਆਜ਼ਾਦ ਖਾਨ ਭਾਜੀ, ਉਹ ਮੇਰੇ ਲਈ ਵੱਡੇ ਬ੍ਰਦਰ ਨੇ, ਮੈਨੂੰ ਬਹੁਤ ਪਿਆਰ ਕਰਦੇ ਆ। ਉਹ ਜਦੋਂ ਮੈਂ ਕਿਤੇ ਬੈਠਾ ਵੀ ਹੁੰਦਾ, Tiger ਆ ਜਾ ਯਾਰ, ਆਪਾਂ ਥੋੜ੍ਹਾ ਟਾਈਮ ਬੈਠਦੇ ਹਾਂ, ਡਿਸਕਸ਼ਨ ਠੀਕ ਚੱਲ ਰਿਹਾ ਸਾਰਾ ਕੁਛ। ਮੇਰੇ ਤੋਂ ਹਰ ਇੱਕ ਚੀਜ਼ ਪੁੱਛਦੇ ਨੇ, ਕੋਈ ਪ੍ਰੋਬਲਮ ਤਾਂ ਨਹੀਂ, ਈਵਨ ਰਹਿਣ ਤੋਂ ਲੈ ਕੇ ਖਾਣ ਪੀਣ ਤੱਕ ਦੀ। ਉਹ ਕਹਿੰਦੇ ਮੈਨੂੰ ਤੇਰਾ ਕਰੈਕਟਰ ਬਹੁਤ ਪਸੰਦ ਆ ਰਿਹਾ। ਅਤੇ ਇੱਦਾਂ ਹੀ ਸਾਡੇ ਸ਼ਿਵ ਕੁਮਾਰ ਜੀ ਨੇ ਜੋ ਡਾਇਰੈਕਟਰ ਨੇ, ਸ਼ਿਵ ਭਾਜੀ ਦੀ ਨੇਚਰ ਬੜੀ ਅੱਛੀ ਆ। ਉਹ ਮੈਨੂੰ ਕਹਿਣਗੇ, Tiger ਆਪਨੇ ਇਸਕੋ ਬੈਸਟ किया, अब इसका ਦੀ ਬੈਸਟ भी लेते हैं, ਵੀ ਇੱਕ ਟੇਕ ਔਰ ਲੈਣਾ। ਮੈਂ ਬੋਲਾ ਭਾਜੀ ਹਾਂ ਹਾਂ ਪਲੀਜ਼, ਕਹਿੰਦਾ ਵਨ ਟੇਕ ਆਰਟਿਸਟ ਹੋ ਤੋ ਉਹ ਤੋਂ ਬਾਅਦ ਫਿਰ ਇੱਕ ਔਰ ਲੇਤੇ ਹੈ। ਮੈਂ ਬੋਲਾ ਸਰ ਗੁੱਡ, ਮੈਨੂੰ ਵੀ ਇਹੀ ਚਾਹੀਦਾ। ਮੈਨੂੰ ਹੁਣ ਤੱਕ ਮੈਂ ਜਿੰਨਾ ਕੰਮ ਕੀਤਾ, ਪਰਮਾਤਮਾ ਦੀ ਮਿਹਰ ਰਹੀ ਆ, ਚਾਹੇ ਉਹ ਉਡਾਰੀਆਂ ਸੀਰੀਅਲ ਸੀਗਾ, ਚਾਹੇ ਜਨੂਨੀਅਤ ਸੀ, ਚਾਹੇ ਉਹ ਬਦਨਾਮ ਸੀ ਮਨੀਸ਼ ਭਾਜੀ ਨਾਲ, ਤਾਂ ਉਹ ਇੱਦਾਂ ਹੀ ਹੋਇਆ। ਮੇਰਾ ਵਨ ਟੇਕ ਲੈ ਕੇ ਮੈਂ ਕਿਹਾ ਸਰ ਮੇਰਾ ਦੂਜਾ ਟੇਕ ਲੈ ਲਓ। ਕਹਿੰਦਾ ਯਾਰ ਤੇਰਾ ਪਹਿਲਾਂ ਹੀ ਬਹੁਤ ਅੱਛਾ ਆ ਗਿਆ। ਪਰ ਇਹ ਕਰਦੇ ਨੇ, ਕਹਿੰਦੇ Tiger ਭਾਜੀ एक और यार इससे ऊपर जा सकता है। मतलब सर ये बेस्ट है, मुझे यही चाहिए ਵੀ एक और लेते है ਨਾ। ਅਤੇ ਹੁਣ ਕੰਮ ਅੱਛਾ ਹੋ ਰਿਹਾ, ਮਤਲਬ ਇੱਦਾਂ ਵੀ ਇਸ ਫਿਲਮ ਨੂੰ ਅਸੀਂ ਵੱਡੇ ਲੈਵਲ 'ਤੇ ਰਿਲੀਜ਼ ਕਰੀਏ ਅਤੇ ਸਭ ਦਾ ਪਿਆਰ ਮਿਲੇ ਫਿਊਚਰ ਦੇ ਵਿੱਚ। ਤਾਂ ਤੁਹਾਨੂੰ ਪਤਾ ਹੀ ਆ, ਹੁਣ ਜਦੋਂ ਬਦਨਾਮ ਨੇ ਰਿਕਾਰਡ ਤੋੜੇ, ਮੇਰਾ ਉਹ ਡਾਇਲੋਗ ਬੜਾ ਵਾਇਰਲ ਹੋਇਆ, ਡਾਰਲਿੰਗ ਮੂੰਹ 'ਤੇ ਮੁੱਛ ਨਹੀਂ, ਤਾਂ ਮਨੀਸ਼ ਭਾਜੀ ਦਾ ਉਸ ਵਿੱਚ ਬਹੁਤ ਵੱਡਾ ਹੱਥ ਰਿਹਾ ਹੈ ਨਾ। ਮੈਂ ਹਮੇਸ਼ਾ ਬੋਲਦਾ ਤੁਹਾਡੇ ਡਾਇਰੈਕਟਰ ਦਾ ਬਹੁਤ ਵੱਡਾ ਹੱਥ ਆ। ਤੁਹਾਨੂੰ ਜਦੋਂ ਬੈਸਟ ਡਾਇਰੈਕਟਰ, ਅੱਛੇ ਡਾਇਰੈਕਟਰ ਮਿਲਦੇ ਆ ਤਾਂ ਐਕਟਰ ਉਦੋਂ ਹੀ ਨਿੱਖਰ ਕੇ ਆਉਂਦਾ। ਇੱਦਾਂ ਹੁਣ ਇਹ ਬੜਾ ਫਿਲਮ ਦੇਖੀ ਹੋਣੀ ਮੇਲਾ ਦੇ ਅੰਦਰ, ਜਿਨ੍ਹਾਂ ਨੇ ਗੁੱਜਰ ਦਾ ਹੀ ਕਰੈਕਟਰ ਕੀਤਾ ਸੀਗਾ ਜੀ ਆਪਣੇ, ਬੜੇ ਫੇਮਸ ਵਿਲਨ ਹੋਏ ਨੇ ਇੰਡਸਟਰੀ ਦੇ ਅੰਦਰ। ਤਾਂ ਉਹ ਹੁਣ ਬੰਬੇ ਜਲਦੀ ਸ਼ੂਟ ਸ਼ੁਰੂ ਕਰਨ ਲੱਗੇ ਨੇ, ਸੀਰੀਜ਼ ਕਰ ਰਹੇ ਨੇ ਜੀ ਆਪਣੇ। ਤਾਂ ਆਪਣੇ ਉਹਨਾਂ ਦਾ ਮੈਨੂੰ ਕਾਲ ਆਇਆ, ਕਹਿੰਦੇ Tiger ਜੀ ਮੈਂ ਤੁਹਾਨੂੰ ਇੱਕ ਰੋਲ ਲਈ ਸਿਲੈਕਟ ਕੀਤਾ, ਬਹੁਤ ਵੱਡੀ ਨੈਟਫਲਿਕਸ ਦੀ ਸੀਰੀਜ਼ ਕਰ ਰਿਹਾ, ਤੁਹਾਨੂੰ ਲੀਡ 'ਤੇ ਲੈ ਰਿਹਾ। ਉਹਦੇ ਅੰਦਰ ਵੀ ਮੈਂ ਇੱਕ ਹਰਿਆਣਵੀ, ਸੋਰੀ ਆਪਣੇ ਰਾਜਸਥਾਨੀ ਕਰੈਕਟਰ ਕਰਨ ਜਾ ਰਿਹਾ ਬਾਬੂ ਚੌਧਰੀ ਦਾ। ਸੋ ਮੈਂ ਕਿਹਾ ਭਾਜੀ ਗੁੱਡ ਆ, ਮੈਂ ਨਿਭਾਊਂਗਾ ਉਹਨੂੰ, ਹੋ ਸਕਦਾ ਤੁਹਾਡੀ ਉਮੀਦਾਂ 'ਤੇ ਖਰਾ ਉਤਰਾਂ। ਪਰ ਇੱਕ ਐਕਟਰ ਦਾ ਕਰਮ ਇਹੀ ਆ ਵੀ ਉਹ ਪ੍ਰੋਡਿਊਸਰ ਅਤੇ ਡਾਇਰੈਕਟਰ ਦੀਆਂ ਉਮੀਦਾਂ 'ਤੇ ਖਰਾ ਉਤਰੇ ਅਤੇ ਉਹਨੂੰ ਆਪਣੇ ਹੱਥਾਂ ਦੇ ਵਿੱਚ ਸੌਂਪ ਦੇ, ਤੁਹਾਨੂੰ ਕੀ ਚਾਹੀਦਾ ਮੈਂ ਤੁਹਾਡੇ ਲਈ ਦੀ ਬੈਸਟ ਕੱਢ ਕੇ ਦੇਵਾਂ।
ਤੇ ਉਹਦੇ ਅੰਦਰ ਸਾਨੂੰ ਇੱਕ ਚੀਜ਼ ਦਾ ਧਿਆਨ ਵੀ ਰੱਖਣਾ ਪੈਂਦਾ ਵੀ ਆਡੀਅੰਸ ਕੀ ਲਾਈਕ ਕਰੂਗੀ। ਅਸੀਂ ਆਪਣਾ ਘੁੱਟ ਕੇ ਨਹੀਂ ਜਾ ਸਕਦੇ, ਅਸੀਂ ਸਿਰਫ ਇਹ ਆਡੀਅੰਸ ਨੂੰ ਦਿਖਾਉਣਾ, ਉਹਦੇ ਪਿਆਰ ਲਈ ਕਰਦੇ ਹਾਂ ਵੀ ਯਾਰ ਆਡੀਅੰਸ ਨੂੰ ਪਸੰਦ ਆਊਗਾ, ਮੈਂ ਆਪਣਾ ਕਰਕੇ ਚਲੇ ਗਿਆ, ਆਡੀਅੰਸ ਨਾਲ ਹੈ। ਅਸੀਂ ਫੇਕ ਨਹੀਂ ਕੁਛ ਕਰ ਰਹੇ, ਮਤਲਬ ਕਰੈਕਟਰ ਦੇ ਵਿੱਚ ਪੂਰਾ ਘੁਸ ਕੇ ਉਸ ਚੀਜ਼ ਨੂੰ 101% ਦੇਣ ਦੀ ਕੋਸ਼ਿਸ਼ ਕਰਦੇ ਆ ਵੀ ਨੈਕਸਟ ਟਾਈਮ ਸਾਨੂੰ ਫਿਰ ਕਾਲ ਆਉਣ, ਕਿਉਂਕਿ ਸਾਨੂੰ ਤਾਂ ਲੈਣਾ ਹੀ, ਸਾਡਾ ਤਾਂ ਘਰ ਹੀ ਇੱਥੋਂ ਚੱਲਦਾ ਐਕਟਰ ਤੇ ਡਾਇਰੈਕਟਰ ਦੇ ਸਿਰ ਤੋਂ। ਉਹ ਸਾਨੂੰ ਤਾਂ ਲੈਣਗੇ ਦੇ ਦੀ ਬੈਸਟ ਕਰਕੇ ਦੇਵਾਂਗੇ ਉਹਨਾਂ ਨੂੰ।
ਤਾਂ ਤੁਸੀਂ ਦੇਖਿਆ ਸੀ ਕਿ ਮਨੀ ਬੋਪਾਰਾਏ ਤੇ Tiger ਜੀ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ। ਫਿਲਮ ਢੂੰਡ ਇਹਨਾਂ ਦੀ ਜਲਦ ਹੀ ਰਿਲੀਜ਼ ਹੋਣ ਜਾ ਰਹੀ ਹੈ। ਬਹੁਤ ਸੋਹਣੀ ਫਿਲਮ ਹੈ, ਫੁੱਲ ਆਫ ਐਂਟਰਟੇਨਮੈਂਟ ਹੈ, ਇੱਕ ਪਰਿਵਾਰਿਕ ਫਿਲਮ ਹੈ ਜਿਹੜੀ ਤੁਸੀਂ ਪਰਿਵਾਰ ਨਾਲ ਵੀ ਬੈਠ ਕੇ ਦੇਖ ਸਕਦੇ ਹੋ। ਤੇ ਅੱਗੇ ਕਈ ਸਾਰੇ ਫਿਊਚਰ ਪਲਾਨਸ ਇਹਨਾਂ ਦੇ ਆ ਰਹੇ ਨੇ, ਮਤਲਬ ਕਈ ਸਾਰੇ ਪ੍ਰੋਜੈਕਟਸ ਲੈ ਕੇ ਆ ਰਹੇ ਨੇ ਫਿਊਚਰ ਵਿੱਚ, ਤੇ ਜੋ ਕਿ ਕਾਈਂਡ ਆਫ ਸਰਪ੍ਰਾਈਜ਼ ਰਹੇਗਾ। ਤੁਸੀਂ ਵੀ ਇਹਨਾਂ ਦੀ ਫਿਲਮ ਢੂੰਡ ਦੇਖੋ ਤੇ ਇਹਨਾਂ ਦੀ ਸ਼ੂਟਿੰਗ ਚੱਲ ਰਹੀ ਹੈ ਰੋਪੜ ਵਿੱਚ, ਆਸਾਨਾਲ ਹਿਲਸ, ਜੋ ਕਿ ਬਹੁਤ ਹੀ ਸੋਹਣਾ ਏਰੀਆ ਹੈ। ਤੁਸੀਂ ਜਦੋਂ ਆਓਗੇ, ਕਵਰ ਕਰੋਗੇ, ਆਓਗੇ ਸੈੱਟ ਤੇ ਵਿਜ਼ਿਟ ਕਰੋਗੇ, ਤੁਹਾਨੂੰ ਇੱਕਦਮ ਪੋਜ਼ਿਟਿਵ ਵਾਈਬਸ ਹੀ ਆਉਣਗੀਆਂ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad TV News ਨਾਲ।